ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਹੋਰ ਭਰਾ ਠੀਕ ਠਾਕ ਸਾਰੇ? ਉਮੀਦ ਆ ਬਾਈ ਠੀਕ ਹੋਵੋਗੇ। ਹਵਾ ਨੇ ਜਮਾਂ ਹੀ ਐਨ ਪੱਲੀਆਂ ਪਾੜੀਆਂ ਪਈਆਂ ਅੱਜ ਤਾਂ। ਕੱਲ੍ਹ ਬਹੁਤ ਤੇਜ਼ ਸੀ, ਅੱਜ ਤਾਂ ਹਜੇ ਫੇਰ ਠੀਕ ਆ, ਤਾਂ ਹੀ ਮੈਂ ਬਾਹਰ ਨਹੀਂ ਕੱਢੀਆਂ ਇਹ। ਹੋਰ ਇੱਕ ਅੱਧੀ ਦੇ ਵਿੱਚ ਦੀ ਨਾਂਗੀ ਭਰਾਵਾ ਹਨਾ, ਬਾਅਦ ਚੋਂ ਟੀਕਿਆਂ ਤੇ ਹੀ ਰਹਿ ਜਾਂਦਾ ਕੰਮ। ਲੱਗ ਗਈ ਆ ਵੀ ਦੁੱਧ ਲਾਉਣ ਪੂਰਾ ਐਨ, ਤੇ ਆ ਦੇਖ ਲਓ ਬਣਦੀ ਆਉਂਦੀ। ਮੈਨੂੰ ਸੌ ਚੋਂ ਜਾਣੀ ਕਿ ਹਜੇ ਵੀ ਸ਼ੱਕ ਜਿਹਾ ਹੀ ਆ ਵੀ ਸ਼ਾਇਦ ਹੀ ਖੁੱਲੇ ਇਹਦਾ ਥਣ, ਕਿਉਂਕਿ ਆਪਾਂ ਸੀਗਾ ਦੇਣਾ ਭਾਈ ਦੇਤੀ ਆ ਦਵਾਈ, ਤੇ ਮੈਨੂੰ ਐਂ ਲੱਗੀ ਵੀ ਜਾਂਦਾ ਆਹ। ਬਾਕੀ ਹਜੇ ਪ੍ਰੈਸ਼ਰ ਪੂਰਾ ਆਇਆ ਨਹੀਂ ਹਜੇ ਲੇਵੇ 'ਚ, ਦੇਖਦੇ ਆ ਕੀ ਬਣਦਾ। ਆਹ ਉਰਲਾ ਥਣ ਬਹਿਣੀ ਵਾਲਾ ਹਜੇ ਜਾਣੀ ਕਿ ਲਾਉਣ ਲੱਗਿਆ, ਪ੍ਰੋਪਰ ਨਹੀਂ ਹੈਗਾ ਇਹ, ਹਜੇ ਤਾਂ ਲੈ ਜੂ ਇਹ ਮੇਰੇ ਹਿਸਾਬ ਨਾਲ ਚਾਰ ਪੰਜ ਦਿਨ ਹੋਰ। ਤੇ ਬਾਕੀ ਹਜੇ ਪਤਾ ਨਹੀਂ ਹੈਗਾ ਵੀ ਮੈਨੂੰ ਐਂ ਲੱਗਦਾ ਜਿਵੇਂ ਹਜੇ ਨਾ ਸ਼ਾਇਦ ਹੀ ਖੁੱਲੇ ਇਹ ਚੌਥਾ ਥਣ। ਆਹ ਦੇਖ ਥੱਲੇ ਜਾਣੀ ਕਿ ਮੈਨੂੰ ਪੱਕਾ ਨਹੀਂ ਲੱਗਦਾ, ਕਿਉਂਕਿ ਇੱਧਰਲੀ ਸਾਈਡ ਜਿਹੜੀ ਆ ਇਹਦੀ ਹਜੇ ਵੀ ਉਹ ਫਿੱਕੀ ਦਿਖਦੀ ਆ, ਇਹਦੇ ਟੇਢੀ ਦਿਖਾਉਂਦੀ ਆ ਹਜੇ ਵੀ ਇੱਕ ਸਾਈਡ। ਕਦੇ ਕਦੇ ਪਤਾ ਨਹੀਂ ਖੜਨੀ ਚ ਹੀ ਇਹਦੇ ਇਹੋ ਜਿਹਾ, ਪਤਾ ਨਹੀਂ ਜਾਂ ਤਾਂ ਕਹਿ ਦਈਏ ਹਨਾ। ਬਾਕੀ ਦਵਾਈ ਤਾਂ ਉਹ ਚੱਲੀ ਜਾਂਦੀ ਆ, ਬਾਕੀ ਰੱਬ ਆਸਰੇ ਆ ਵੀ ਕਿਵੇਂ ਕਰਨਾ ਇਹਨੇ, ਵੀ ਖੁੱਲੂ ਕਿ ਨਹੀਂ ਹਨਾ। ਤੇ ਬਾਕੀ ਓਕੇ ਆ ਜਮਾ, ਦੁੱਧ ਲਾਉਣ ਲੱਗ ਗਈ ਆ ਸੋਹਣਾ, ਤੇ ਵਧੀਆ ਚੱਲੂਗੀ ਇਹ ਵੀ ਦੁੱਧ ਤੇ। ਦੇਖਦੇ ਆ ਇਹਦਾ ਕੀ ਬਣਾਉਂਦੇ ਆ ਹੋਰ। ਤੇ ਪਿੱਦੀ ਬੈਠੀ ਆ। ਅੱਜ ਰਾਤ ਇਹਨੇ ਖੁਸ਼ਖਬਰੀ ਦੇਤੀ ਕਹਾੜੇ ਵਾਲੀ ਨੇ, ਇਹ ਰਹਿ ਗਈ ਆ ਜੀ। ਤੇ ਨੌ ਦਿਨ ਹੋ ਗਏ ਸੀ ਕੱਲ੍ਹ ਇਹਦੀ ਏ ਆਈ ਨੂੰ। ਰਾਤ ਇਹਨੇ ਜਮਾਂ ਹੀ ਇੰਨਾ ਕੁ ਜਾਲਾ ਹੁੰਦਾ ਜਿਹੜਾ ਗੱਭਣ ਵਾਲਾ ਹੁੰਦਾ ਵੀਰੇ। ਬਾਈ ਬਾਹਲੇ ਪੁੱਛਦੇ ਹੁੰਦੇ ਆ ਨਾ ਵੀ ਇੰਨੇ ਦਿਨ ਹੋ ਗਏ ਉਹਨੇ ਮੈਲਾ ਮਾਰਿਆ, ਵੱਧ ਤੋਂ ਵੱਧ ਇੰਨਾ ਹੋਊਗਾ, ਵੱਧ ਤੋਂ ਵੱਧ ਇੰਨਾ ਕੁ ਹੋਊਗਾ ਭਰਾ, ਉਹ ਨਾਲ ਹੀ ਰਹਿੰਦਾ ਹੁੰਦਾ, ਐਂ ਲਮਕੂਗਾ ਤੇ ਨਿੰਬੂ ਪਾਣੀ ਰੰਗਾ ਹੋਊਗਾ ਉਹ। ਠੀਕ ਆ ਜੀ। ਤੇ ਇਹਨੇ ਰਾਤ ਉਹ ਆਪਾਂ ਨੂੰ ਦਿਖਾਦਾ, ਆਪਣੇ ਕੰਨੀਓ ਕਨਫਰਮ ਆ ਇਹ ਗੱਭਣ ਆ। ਚਲੋ ਮਿਹਨਤ ਰਾਸ ਆ ਗਈ ਹਨਾ। ਪਹਿਲੀ ਇਹਦੀ ਏ ਆਈ ਸੀਗੀ, ਪਹਿਲੀ ਤੇ ਇਹਨੇ ਟੀਕਾ ਲੈ ਲਿਆ। ਤੇ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਭਰਾ, ਹੁਣ ਤੂੜੀ ਲੋਕ ਤਾਂ ਕਹਿੰਦਾ ਤੂੜੀ ਤੇ ਰਿਪੀਟਰ ਹੋ ਜਾਂਦੀਆਂ ਨੇ ਹਨਾ ਫੀਡਾਂ ਪਾਉਣ ਨਾਲ। ਤੁਹਾਡੇ ਸਾਹਮਣੇ ਹੀ ਆਪਾਂ ਸਾਰੀਆਂ ਦੀ ਰਖਾ ਕੇ ਟੀਕਾ ਹੀ ਲਵਾਵਾਂਗੇ, ਦਿਖਾ ਕੇ ਤੁਹਾਨੂੰ ਲਵਾਵਾਂਗੇ। ਆ ਹੁਣ ਕਾਲੀ ਬੋਲੀ ਹੋਈ ਆ, ਫੋਨ ਆ ਵੀਡੀਓ ਬਣਾਉਣ ਤੋਂ ਪਹਿਲਾਂ ਮੈਂ ਫੋਨ ਕੀਤਾ ਸੀ ਖਾਨ ਨੂੰ। ਆਹ ਧਾਰਾਂ ਦਿੰਦੀ ਆ, ਹੁਣ ਇਹਨੇ ਵੀ ਕੱਲ੍ਹ ਤੱਕ ਖੁੱਲ੍ਹ ਕੇ ਬੋਲ ਪੈਣਾ, ਅੱਜ ਨਹੀਂ ਇਹਨੂੰ ਲਵਾਉਂਦੇ, ਅਤੇ ਕੱਲ੍ਹ ਨੂੰ ਇਹਨੇ ਐਨ ਖੁੱਲ੍ਹ ਕੇ ਬੋਲਣਾ ਵਾ। ਅਤੇ ਨਾਲ ਲੱਗਦੇ ਇਹਨੇ ਇੱਕ ਹੀ ਟੀਕਾ ਕਾਲੀ ਨੇ ਲੈਣਾ। ਆਪਣੀਆਂ ਗਾਰੰਟੀਆਂ ਬਾਈ ਆਪਾਂ ਤਾਂ ਦੇ ਦਿੰਦੇ ਹਾਂ ਇੱਕ ਟੀਕੇ ਦੀ, ਕਿਉਂਕਿ ਆਪਣੇ ਪਸ਼ੂ ਆਪਾਂ ਨੂੰ ਪਤਾ ਵੀ ਬਾਈ ਜਿਹੋ ਜਿਹੇ ਦੇਖਣ ਨੂੰ ਜਿਹੋ ਜਿਹੇ ਮਰਜ਼ੀ ਲੱਗਣ, ਸਮੇਂ ਪੂਰੇ ਹੁੰਦੇ ਆ, ਠੀਕ ਆ ਨਾ। ਆ ਹੁਣ ਪਿੰਡਾ ਚਮਕ ਛੱਡਦਾ ਵਾ ਆ, ਇਹਦਾ ਦੇਖ ਲਓ ਐਨ ਪੂਰਾ ਵਧੀਆ ਸਟਰਕਚਰ ਆ, ਹੀ ਨਹੀਂ ਹੈਗਾ ਵੀ ਇਹ ਤੂੜੀ ਕਰਕੇ ਲਿੱਸੀ ਆ ਜਾਂ ਨਹੀਂ, ਹੈ ਨਾ। ਅਤੇ ਇਸੇ ਮਾਰਾ ਮੈਂ ਕਹਿੰਦਾ ਹੁੰਦਾ ਭਰਾ ਕੋਈ ਮਾੜਾ ਨਹੀਂ ਹੈਗਾ, ਤੂੜੀ 'ਤੇ ਡੰਗਰ ਜਿਵੇਂ ਮਰਜ਼ੀ ਰੱਖੋ, ਨਾਲੇ ਆਪਦੀ ਫਰੀ ਦੀ ਚੀਜ਼ ਆ। ਹੁਣ ਆਪਾਂ ਕਿੱਲੇ ਦੋ ਕਿੱਲੇ 'ਚ ਹਰਾ ਬੀਜ ਲੈਂਦੇ ਹਾਂ, ਹੈ ਨਾ। ਮੈਂ ਕਈ ਜਗ੍ਹਾ 'ਤੇ ਦੇਖਿਆ ਬਾਈ ਇੰਨਾ ਕੁ ਖੁੱਲ੍ਹਾ ਹਰਾ ਬੀਜਿਆ ਹੁੰਦਾ। ਉਹ ਯਾਰ ਜੇ ਤੁਸੀਂ ਬਾਹਲਾ ਕਰਨਾ, ਵੱਧ ਤੋਂ ਵੱਧ ਅੱਧੇ ਕਿੱਲੇ 'ਚ ਹਰਾ ਬੀਜ ਲਓ, ਹੈ ਨਾ, ਦਿਖਾਓ ਜੇ ਪੱਠੇ ਬਸ ਵੀ ਇੰਨੇ ਕੁ ਹੈ ਨਾ। ਅਤੇ ਜਿਹੜੀ ਤੂੜੀ ਆ ਬਾਈ, ਆਪਾਂ ਉੱਤੋਂ ਅਨਾਜ ਵੱਢ ਲਿਆ ਆਪਣੀ ਫਸਲ ਦਾ, ਉਹਦਾ ਥੱਲੇ ਵਾਲਾ ਵੇਸਟ ਆ ਤੂੜੀ, ਹੈ ਨਾ। ਉਹ ਵੇਸਟ ਨੂੰ ਕਈ ਤਾਂ ਅੱਗ ਲਾ ਦਿੰਦੇ ਨੇ ਜਿਨ੍ਹਾਂ ਦੇ ਨਹੀਂ ਬਚਦੀ, ਹੈ ਨਾ। ਅਤੇ ਨਾੜ ਨੂੰ ਵੈਸੇ ਅੱਗ ਤੂੜੀ ਨੂੰ ਤਾਂ ਬਹੁਤ ਘੱਟ ਲੱਗਦੀ ਆ, ਅਗਲਾ ਵੇਚ ਹੀ ਦਿੰਦਾ। ਅਤੇ ਜੇ ਬਾਈ ਤੁਸੀਂ ਉਹਨੂੰ ਵੇਸਟ ਨੂੰ ਆਪਦੇ ਡੰਗਰ ਰੱਖ ਕੇ ਵਰਤੋਂਗੇ ਨਾ, ਉਹ ਅਸਲੀ ਫਾਇਦਾ ਉਹ ਆ, ਕਿਉਂਕਿ ਉਹ ਫਰੀ ਦੀ ਚੀਜ਼ ਆ ਗਈ ਆਪਣੀ ਜ਼ਮੀਨ 'ਚੋਂ, ਕਿਉਂਕਿ ਫਸਲ ਨੇ ਤਾਂ ਉੱਤੋਂ ਜਾਣਾ ਹੀ ਆ, ਹੈ ਨਾ। ਅਤੇ ਉਹ ਫਰੀ ਦੀ ਚੀਜ਼ ਆਈ ਆ ਭਰਾ। ਜੇ ਬਾਈ ਬਣੇ ਇੰਨਾ ਕੁ ਮੰਨ ਲਓ ਨਾ, ਉਹਦੇ ਕਹਿਣ ਵਾਂਗੂ ਵੀ ਤੁਸੀਂ ਵਹਿਮ ਤਾਂ ਕਰੋਗੇ ਵੀ ਪਤਾ ਨਹੀਂ ਦੁੱਧ ਦੇਣੀ ਹੈ ਕਿ ਨਹੀਂ, ਹੈ ਨਾ। ਅਤੇ ਹਰੇ ਨਾਲੋਂ ਭਰਾ ਸੌ ਗੁਣਾ ਬੈਸਟ ਆ ਤੂੜੀ 'ਤੇ ਡੰਗਰ ਰੱਖ ਲਿਆ ਕਰੋ, ਨਾਲੇ ਖਰਚਾ ਘਟੂਗਾ। ਇਹ ਤਾਂ ਬਦਨਾਮ ਨੇ ਐਵੇਂ ਫਰੀ ਦੀਆਂ, ਵੀ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਪੱਠੇ ਵੱਢੀ ਜਾਂਦੇ ਹਾਂ, ਬਚਦਾ ਕੁਛ ਨਹੀਂ, ਫਲਾਨਾ ਧਮਕਾ। ਉਹ ਜਿਹੜਾ ਹੁਣ ਤੁਸੀਂ ਪੱਠਿਆਂ ਨੂੰ ਜਗ੍ਹਾ ਦੋ ਦੋ ਤਿੰਨ ਤਿੰਨ ਕਿੱਲੇ 'ਚ ਬੀਜਤੀ, ਹੈ ਨਾ, ਉਹਦੇ 'ਚ ਕੋਈ ਆਪਦੀ ਫਸਲ ਲਾਓ ਯਾਰ, ਹੈ ਨਾ, ਉੱਥੋਂ ਕੋਈ ਮੁਨਾਫਾ ਹੋਵੇ। ਇਹਨਾਂ ਨੇ ਤਾਂ ਤੂੜੀ 'ਤੇ ਵੀ ਬਾਈ ਉਨਾ ਹੀ ਦੇਣਾ, ਹਰੇ 'ਤੇ ਵੀ ਉਨਾ ਹੀ ਦੇਣਾ, ਇਹ ਆਪਣੀ ਗਰੰਟੀ ਆ। ਇੰਨਾ ਕੁ ਤਾਂ ਹੁਣ ਸਮਝ ਆ ਗਈ ਆ। ਆਹ ਹੁਣ ਤੁਸੀਂ ਕਾਲੀ ਦੇਖ ਲਓ, ਪਹਿਲਾਂ ਲਿੱਸੀ ਹੋ ਗਈ ਸੀ, ਇੱਕ ਦੋ ਬਾਈਆਂ ਨੇ ਵੀਡੀਓ 'ਚ ਕਿਹਾ ਵੀਰੇ ਕਾਲੀ ਲਿੱਸੀ ਆ, ਅਤੇ ਹੁਣ ਆਹ ਕਾਲੀ ਬੈਠੀ ਦੇਖ ਲਓ, ਲੈ ਜਮਾਂ ਪ੍ਰੋਪਰ ਓਕੇ ਆ। ਜਦੋਂ ਡੰਗਰ ਤਾਜ਼ਾ ਸੂੰਦਾ ਨਾ, ਉਦੋਂ ਡੰਗਰ ਇੱਕ ਵਾਰ ਤਾਂ ਬਾਈ ਝੱਫਿਆ ਜਾਂਦਾ ਵਾ, ਕਿਉਂਕਿ ਜ਼ੋਰ ਲੱਗਦਾ, ਠੀਕ ਆ ਜੀ, ਪੇਨ 'ਚ ਹੁੰਦਾ। ਸੂਣ ਤੋਂ ਘੱਟੋ ਘੱਟ ਦਸ ਦਿਨ ਬਾਅਦ ਬਾਈ ਡੰਗਰ ਦੀ ਪੇਨ ਖਤਮ ਹੁੰਦੀ ਆ ਅਸਲੀ, ਜਿਹੜੀ ਸਰੀਰ ਦੀ ਬਾਡੀ ਦੀ ਕਹਿ ਲਓ, ਅੰਦਰੋਂ ਇੰਟਰਨਲ ਕਹਿ ਲਓ, ਹੈ ਨਾ। ਉਹ ਬਾਅਦ 'ਚੋਂ ਫੇਰ ਕਿਤੇ ਜਾ ਕੇ ਡੰਗਰ ਯਾਰ ਤਾਬ ਆਉਂਦਾ। ਹੁਣ ਸੂਈ ਚਾਰ ਦਿਨਾਂ ਦੀ ਹੁੰਦੀ ਆ ਬਾਈ, ਸਾਰੇ ਕਮੈਂਟ ਕਹੀ ਜਾਂਦੇ ਰਹਿੰਦੇ ਨੇ ਜਾਂ ਫੋਨ ਆਉਂਦੇ ਨੇ ਜਾਂ WhatsApp 'ਤੇ, ਵੀਰੇ ਗਾਂ ਸੂਈ ਆ ਜੀ, ਕਿੰਨੇ ਦਿਨ ਹੋ ਗਏ? ਪੰਜ ਦਿਨ ਹੋ ਗਏ ਜੀ। ਬਾਈ ਕੀ ਪਾਈਏ ਦੁੱਧ ਵਧੀਆ ਆ ਜੇ? ਜਦ ਆਪਣਾ ਚਿੱਤ ਹੀ ਨਹੀਂ ਠੀਕ ਯਾਰ, ਦੁੱਧ ਕਿੱਥੋਂ ਕੱਢ ਦੇਣੀ ਇਹ? ਹੁਣ ਆਪਾਂ ਆਪਾਂ ਬਿਮਾਰ ਹੋਏ ਹਾਂ, ਹੈ ਨਾ, ਆਪਾਂ ਦੋ ਦਿਨ ਟੀਕੇ ਲਵਾਉਂਦੇ ਹਾਂ, ਠੀਕ ਹੋ ਜਾਂਦੇ ਹਾਂ, ਪਰ ਆਪਣਾ ਚਿੱਤ ਨਹੀਂ ਕਰਦਾ ਅੱਠ ਦਸ ਦਿਨ ਖਾਣ ਨੂੰ ਚੱਜ ਨਾਲ, ਕਿਉਂਕਿ ਖੁੱਲ੍ਹ ਕੇ ਖਾ ਹੀ ਨਹੀਂ ਹੁੰਦਾ ਯਾਰ, ਸਰੀਰ ਹੀ ਨਹੀਂ ਸਾਥ ਦਿੰਦਾ, ਠੀਕ ਹੈ ਨਾ।
ਅਤੇ ਉਹੀ ਚੱਕਰ ਇਹਨਾਂ ਦਾ ਵਾ ਭਰਾ, ਵੀ ਹੁਣ ਸਰੀਰ ਕੀ ਕਰੂਗਾ ਉੱਥੇ, ਹੁਣ ਜਦ ਆਪਦੀਆਂ ਅੰਦਰੋਂ ਹੀ ਠੀਕ ਹੈਗੀਆਂ ਵਿਚਾਰੀਆਂ, ਉਹ ਦੁੱਧ ਕੀ ਦੇਣ, ਹੈ ਨਾ। ਆਹ ਹੁਣ ਆਪਣੀ ਗਾਂ ਆਹ ਸੂੰਦੀ ਆ, ਇਹ ਮੰਨ ਲਓ ਚਾਰ ਪੰਜ ਦਿਨ ਰਹਿ ਗਏ ਸੂਣ ਦੇ, ਇਹਦੀ ਅੱਜ ਬੋਡੀ ਦੇਖ ਲਓ, ਪੂਰੀ ਐਨ ਚਮਕ 'ਚ ਆ। ਹੁਣ ਮੈਨੂੰ ਨਹੀਂ ਪਤਾ ਵੀ ਵੀਡੀਓ 'ਚ ਤੁਹਾਨੂੰ ਦਿਖਦੀ ਆ ਜਾਂ ਨਹੀਂ ਦਿਖਦੀ, ਹੈ ਨਾ। ਪੂਰੀ ਓਕੇ ਆ ਜਮਾਂ ਮੇਰੇ ਕੰਨੀਓ, ਕਿਤੋਂ ਲਿੱਸੀ ਨਹੀਂ, ਕਿਤੋਂ ਆਹ ਦੇਖ ਲਓ ਉੱਤੋਂ ਕੰਗਰੋੜ ਦੇਖ ਲਓ, ਇਹਦੀ ਜਮਾਂ ਸਿੱਧੀ ਜਾਂਦੀ ਆ। ਕੋਈ ਇਹਦੇ 'ਚ ਇਹਦਾ ਜਾਣੀ ਕਿ ਸਾਂਭ ਸੰਭਾਲ 'ਚ ਕੋਈ ਉਹ ਨਹੀਂ ਹੈਗਾ, ਹੈ ਨਾ। ਪਰ ਜਿੱਦੇ ਇਹਨੇ ਸੂਣਾ, ਉਦੋਂ ਬਾਅਦ ਬਾਈ ਇਹਨੇ ਖਾਲੀ ਹੋਣਾ ਅੰਦਰੋਂ, ਫਿਰ ਇੱਕਦਮ ਜ਼ੋਰ ਲੱਗਣਾ ਸਰੀਰ ਦਾ, ਹੈ ਨਾ। ਅਤੇ ਫਿਰ ਇਹਨੇ ਬਾਈ ਇੱਕਦਮ ਪਿੰਡੇ ਨੇ ਮਾਸ ਤਾਂ ਛੱਡਣਾ ਹੀ ਆ, ਫਿਰ ਇਹ ਫਿੱਕੀ ਲੱਗੂਗੀ ਥੋੜ੍ਹੇ ਦਿਨ, ਫਿੱਕੀ ਲੱਗੂਗੀ ਅਤੇ ਆਪਾਂ ਥੁੰਨਣ ਬਹਿ ਜਾਂਦੇ ਹਾਂ, ਉਹ ਥੁੰਨਣੀ ਨਹੀਂ ਹੈਗੀ, ਇਹਨੂੰ ਆਪਦੇ ਆਪ ਚੱਲਣ ਦਿਓ। ਹੁਣ ਕਾਲੀ ਨੂੰ ਕਈ ਬਾਈਆਂ ਨੇ ਕਿਹਾ ਬਾਈ ਇਹ ਲਿੱਸੀ ਹੋ ਗਈ, ਇਹਨੇ ਬੋਲਣਾ ਨਹੀਂ ਟਾਈਮ 'ਤੇ, ਹੈ ਨਾ। ਤਿੰਨ ਮਹੀਨੇ ਦੇ ਡੰਗਰ ਹੀਟ ਕੱਢਦਾ ਹੁੰਦਾ, ਤਿੰਨ ਮਹੀਨੇ ਅੱਜ ਸੱਤ ਅੱਠ ਦਿਨ ਦੀ ਹੋ ਗਈ ਆ ਬਾਈ, ਹੈ ਨਾ। ਕਈ ਪਹਿਲਾਂ ਵੀ ਕੱਢ ਦਿੰਦੀਆਂ ਨੇ, ਜਿਹੜੀ ਪ੍ਰੋਪਰ ਹੀਟ ਆ ਉਹ ਢਾਈ ਤੋਂ ਤਿੰਨ ਮਹੀਨੇ ਦੇ ਵਿੱਚ ਵਿੱਚ ਆਉਂਦੀ ਆ। ਹੁਣ ਵਧੀਆ ਕੱਢੀ ਆ ਇਹਨੇ, ਅਤੇ ਆਪਾਂ ਟੀਕਾ ਨਾਲ ਹੀ ਦਿਖਾ ਦਾਂਗੇ ਇਹਦੇ, ਠੀਕ ਹੈ ਜੀ। ਇਹ ਚੱਕਰ ਆ ਬਾਈ ਬਣੇ, ਥੋੜ੍ਹਾ ਜਿਹਾ ਇਹਨਾਂ ਨੂੰ ਟਾਈਮ ਦੇ ਦਿਆ ਕਰੋ ਜਦੋਂ ਇਹ ਸੂ ਕੇ ਹਟਦੀਆਂ ਨੇ। ਰਹਿਣਗੀਆਂ, ਪਾਊਡਰ ਪ੍ਰੋਪਰ ਨਾਲ ਰੱਖੋ, ਰਹਿਣਗੀਆਂ ਕਿਵੇਂ ਨਹੀਂ, ਹੈ ਨਾ। ਤੁਸੀਂ ਆਪ ਹਿਸਾਬ ਲਾ ਲਓ, ਐਂ ਤਾਂ ਹੋ ਹੀ ਨਹੀਂ ਸਕਦਾ ਵੀ ਪਸ਼ੂ ਰਹੇ ਨਾ, ਠੀਕ ਹੈ ਜੀ। ਅਤੇ ਪਾਊਡਰ ਨਾਲੇ ਖਾਧਾ ਇਹਨਾਂ ਨੇ ਇੱਕ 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 ਪੁੜਾ ਵਾ, ਉਹਦੇ ਮੈਂ ਐਗਰੀਮੈਨ ਦਾ ਤੁਹਾਨੂੰ ਦੱਸਿਆ ਸੀਗਾ, ਦੋਨਾਂ ਨੂੰ ਇੱਕ ਪੁੜਾ ਚਾਰਿਆ ਵਾ ਅਤੇ ਬਸ ਓਨੇ ਨਹੀਂ ਹੋ ਗਿਆ। ਉਦੋਂ ਬਾਅਦ ਆਪਾਂ ਪਾਊਡਰ ਬੰਦ ਆ ਭਰਾ, ਆਪਾਂ ਨਹੀਂ ਹੈਗਾ ਵੀ ਡੇਲੀ ਵਾਂਗੂ ਪਾਊਡਰ ਪੈ ਜੂਗਾ, ਕਿਉਂਕਿ ਇੰਨੇ ਭਰਾਵਾ ਖਰਚੇ ਮੇਨਟੇਨ ਹੀ ਨਹੀਂ ਹੁੰਦੇ ਹੈਗੇ। ਸੱਚ ਗੱਲੀਏ, ਸੱਚ ਗੱਲ ਦੱਸਾਂ ਤੁਹਾਨੂੰ, ਹੈ ਨਾ। ਦਾਣਾ ਕੱਲ੍ਹ ਬਣਿਆ ਨਹੀਂ ਅਤੇ ਉਹਨਾਂ ਹੀ ਛੁ ਛੁੱਟੀ ਮਾਰ ਕੇ ਪਤੰਦਰ। ਫੈਕਟਰੀ ਵੀ ਦਿਖਾਵਾਂਗੇ ਤੁਹਾਨੂੰ ਦਾਣੇ ਵਾਲੀ, ਵੀ ਕਿੱਥੋਂ ਦਾਣਾ ਲੈ ਕੇ ਆਉਂਦੇ ਆ, ਹੈ ਨਾ, ਉਹ ਵੀਡੀਓ ਬਣਾਵਾਂਗੇ। ਆਪਣੇ ਏਰੀਏ ਦੇ ਨੇੜੇ ਤੇੜੇ ਦੇ ਜਿੰਨੇ ਵੀ ਬੰਦੇ ਨੇ, ਹੈ ਨਾ, ਜਿਵੇਂ ਜੰਡ ਰੰਗੂਵਾਲ ਅਤੇ ਫੱਲੇਵਾਲ ਅਤੇ ਕਹਿ ਲਓ ਬੜੂੰਦੀ, ਹੈ ਨਾ, ਜੇ ਕੋਈ ਆਪਾਂ ਨੂੰ ਦੇਖਦਾ ਤਾਂ ਭਰਾ ਇੱਕ ਵਾਰੀ ਜ਼ਰੂਰ ਪਹੁੰਚ ਕੇ ਉੱਥੇ ਪਤਾ ਲੈ ਲਿਆ ਕਰੋ ਬਈ ਦਾਣਾ ਬਣਦਾ ਜਾਂ ਕਿੰਨਾ ਕੁ ਸਾਨੂੰ ਮਿਲ ਜਿਆ ਕਰੂਗਾ, ਹੈ ਨਾ। ਕਿਉਂਕਿ ਉਹ ਇੰਨਾ ਤਾਂ ਉਹਨਾਂ ਦਾ ਹੀ ਪ੍ਰੋਡਕਸ਼ਨ ਜਾਣੀ ਕਿ ਐਂ ਤਾਂ ਨਹੀਂ ਹੈਗੀ ਵੀ ਸਾਰਿਆਂ ਦਾ ਹੀ ਪੂਰਾ ਕਰ ਦੇਣਗੇ ਉਹ, ਪਰ ਐਂ ਆ ਵੀ ਜੀ ਇੱਕ ਵਾਰੀ ਜਾਇਆ ਕਰੋ, ਜੇ ਮਨ ਬਣਦਾ ਪੁੱਛਿਆ ਜਾਂਦਾ ਬਾਈ ਕਿੰਨਾ ਕੁ ਹੁੰਦਾ ਵਾ, ਉਸ ਹਿਸਾਬ ਨਾਲ ਲੈ ਲਿਆ, ਹੈ ਨਾ। ਨਾਲੇ ਪਾ ਕੇ ਪਹਿਲਾਂ ਪਤਾ ਲੱਗ ਜੂਗਾ ਵੀ ਕਿੱਥੇ ਕੁ ਤੱਕ ਮਿਲਦਾ, ਵੀ ਕੀ ਕਹਿੰਦੀਆਂ ਨੇ ਇਹ, ਹੈ ਨਾ। ਹੁਣ ਇਹਦਾ ਦੇਖੋ ਕੀ ਬਣਦਾ। ਮੇਰੇ ਕੰਨੀ ਦਾ ਭਰਾ ਦਵਾਈ ਆਪਾਂ ਇਹਨੂੰ ਪ੍ਰੋਪਰ ਦਿੱਤੀ ਸੀ ਪੂਰੀ ਐਨ। ਆਹ ਦੇ ਹੁਣ ਲਾਉਂਦੀ ਤਾਂ ਹੈ, ਪਰ ਹਜੇ ਵੀ ਪਿੱਛੋਂ ਸਾਈਡ ਫਿੱਕੀ ਹੈ ਇਹਦੀ। ਨਾੜਾਂ ਨੂੜਾਂ ਦੇਖੋ ਤੁਸੀਂ ਲੇਵੇ 'ਤੇ, ਬਣਦੀ ਹੈ ਗੱਲ ਪੂਰੀ। ਇਹ ਤੂੜੀ ਵਾਲੇ ਹੀ ਪੜਾਕੇ ਆ ਜਿਹੜੇ ਤੁਹਾਨੂੰ ਬਾਰ-ਬਾਰ ਦਿਖਾਈ ਜਾਂਦੇ ਆ, ਵੀ ਜਿਨ੍ਹਾਂ ਦੇ ਹਜੇ ਵੀ ਮਨ 'ਚ ਵਹਿਮ ਆ ਬਾਈ ਵੀ ਤੂੜੀ 'ਤੇ ਨਹੀਂ ਪਾਲਦੇ ਡੰਗਰ, ਫੇਰ ਬਾਈ ਵਹਿਮ ਦਾ ਕੋਈ ਇਲਾਜ ਨਹੀਂ ਹੈਗਾ, ਉਹ ਆਪਾਂ ਪੂਰਾ ਕਰ ਹੀ ਨਹੀਂ ਸਕਦੇ ਭਰਾ।
ਹਨਾ। ਕਈਆਂ ਨੂੰ ਹਜੇ ਵੀ ਲੱਗਦਾ ਹੋਣਾ ਵੀ ਪਤਾ ਨਹੀਂ ਬਾਈ ਹੋਰ ਕੁਛ ਪਾਉਂਦਾ ਹੋਊਗਾ ਜਾਂ ਪੱਠੇ ਪਾਉਂਦਾ ਹੋਊਗਾ, ਹਨਾ। ਤੇ ਆਹ ਦੇਖ ਲਓ, ਆਹ ਪੂਰੀ ਪ੍ਰੋਪਰ ਇਹ ਹੋ ਗਈ ਆ, ਦਿਨਾਂ 'ਚ ਭੱਜੀ ਜਾਂਦੀ ਆ। ਇੱਕ ਵਾਰੀ ਕਾਫ ਖੜਦਾ ਹੁੰਦਾ ਆਹ ਦਿਨਾਂ 'ਚ ਆ ਕੇ, ਜਦੋਂ ਤਿੰਨ ਤੋਂ ਚਾਰ ਮਹੀਨੇ ਦਾ ਟਾਈਮ ਆ ਜੂ ਨਾ ਵਿਚਾਲਾ ਜਿਹਾ, ਇਹਦੇ 'ਚ ਕਾਫ ਇੱਕ ਵਾਰੀ ਥੋੜ੍ਹੀ ਜਿਹੀ ਗਰੋਥ ਰੋਕੂਗਾ ਤੇ ਉਦੋਂ ਬਾਅਦ ਫੇਰ ਚੱਲ ਸੋ ਚਾਲੀ ਆ। ਆਹ ਹੁਣ ਸਿਆਲ ਲੰਘ ਗਿਆ ਤੇ ਇਹਨੇ ਗਰਮੀਆਂ ਗਰਮੀਆਂ ਦੇਖ ਲਓ ਕਿੱਡੀ ਹੋ ਜਾਣਾ ਹੰਟਰ ਵਾਲੀ ਨੇ। ਕਾਲੀ ਹੁਣ ਬੈਠੀ ਆ ਆਰਾਮ ਨਾਲ ਪ੍ਰੋਪਰ, ਤੇ ਇਹਨੂੰ ਦੇਖਦੇ ਆ ਕੱਲ੍ਹ ਨੂੰ ਕਿਹੜਾ ਟੀਕਾ ਲਵਾਉਣਾ, ਵਧੀਆ ਹੀ ਲਵਾਵਾਂਗੇ ਇਹਦੇ, ਕਿਉਂਕਿ ਕਾਲੀ ਦੀਆਂ ਸਾਰੀਆਂ ਵੱਛੀਆਂ ਘਰੇ ਹੀ ਰੱਖਣੀਆਂ ਨੇ, ਜੇ ਰੱਬ ਨੇ ਵੱਛੀ ਦਿੱਤੀ ਤਾਂ ਅੱਗੇ, ਹੈ ਨਾ। ਤੇ ਇਹਦੀ ਬਲੱਡ ਲਾਈਨ ਹੀ ਆਪਾਂ ਘਰੇ ਪਾਲਣੀ ਆ ਕਾਲੀ ਦੀ, ਤੇ ਬਾਕੀ ਦੇ ਦਿਆ ਕਰਨੀਆਂ ਨੇ। ਤੇ ਬਾਕੀ ਹਜੇ ਇਹਦਾ ਵੀ ਨਹੀਂ ਕੁਛ ਪਤਾ ਹੈਗਾ ਪ੍ਰੋਫਿਟ ਦੀ ਦਾ ਵੀ ਵੱਛੀ ਆ ਗਈ, ਜੇ ਸੋਹਣੀ ਆ ਗਈ ਤਾਂ ਭਾਈ ਜੇ ਮਨ ਖੜ੍ਹ ਗਿਆ ਤਾਂ ਆਪਾਂ ਨਹੀਂ ਵੀ ਦੇਵਾਂਗੇ, ਜੇ ਜੀਅ ਕਰਿਆ ਤਾਂ ਭਰਾਵਾ ਦੇ ਵੀ ਦੇਵਾਂਗੇ। ਦੋ ਚਿੱਤੀ ਜੀ ਆ, ਜੇ ਵਧੀਆ ਲੱਗੀ ਦੇਖਣ ਨੂੰ, ਹੈ ਨਾ, ਢਾਂਚੇ ਦੀ ਰੰਗ ਰੁੰਗ ਦੀ ਸੋਹਣੀ ਲੱਗੀ ਤਾਂ ਫਿਰ ਉਹ ਉਹੋ ਜਿਹਾ ਕਰ ਲਾਂਗੇ, ਜੀ ਵੀ ਨਹੀਂ ਵੀ ਵੇਚਾਂਗੇ, ਕੋਈ ਚੱਕਰ ਨਹੀਂ ਐਡਾ। ਤੇ ਆਹਦੇ ਹਜੇ ਪਿੱਛੋਂ ਕੱਟ ਇੱਕ ਸਾਈਡ ਦਾ ਹਜੇ ਥੋੜ੍ਹਾ ਫਿੱਕਾ ਦਿਖਾਉਂਦੀ ਆ ਇਹ, ਜਾਂ ਤਾਂ ਇਹ ਜ਼ੋਰ ਮਾਰੂਗੀ ਸੂਣ ਲੱਗੀ, ਹੈ ਨਾ, ਉਦੋਂ ਬਾਹਰ ਆ ਜਾਊਗਾ ਇਹ। ਦੇਖਦੇ ਹਾਂ ਬਾਕੀ ਇਹਦਾ ਕੀ ਬਣਦਾ। ਬਾਕੀ ਓਕੇ ਆ ਭਰਾ, ਤਾਂ ਹੀ ਅੱਜ ਬਾਹਰ ਨਹੀਂ ਕੱਢੀਆਂ ਯਾਰ, ਹਵਾ ਲੱਗਦੀ ਆ ਤੇ ਇੱਕ ਅੱਧੀ, ਹੈ ਨਾ, ਹਵਾ ਦੀ ਲਪੇਟ 'ਚ ਆ ਗਈ, ਕੀ ਫਾਇਦਾ, ਹੈ ਨਾ, ਪਸ਼ੂ ਦਾ। ਤੁਸੀਂ ਆਪ ਹੀ ਦੇਖ ਲਓ ਵੀ ਐਨ ਸੈੱਟ ਆ, ਤਿਆਰੀ ਆਪਣੇ ਕੰਨੀ ਤੋਂ ਭਰਾਵਾ ਫੁੱਲ ਆ, ਬਾਕੀ ਰੱਬ ਆਸਰੇ ਆ। ਹੁਣ ਜੇ ਬਾਹਰ ਬੰਨ੍ਹਦੇ ਆ ਯਾਰ, ਮਿੱਸੀ ਜੀ ਧੁੱਪ ਆ, ਤੇ ਮੈਨੂੰ ਆਇਆ ਵੀ ਹੋਰ ਨਾ ਇੱਕ ਅੱਧੀ ਨੂੰ ਹਵਾ ਲੱਗ ਜੇ। ਹੁਣ ਅੰਦਰ ਤੜਕਾ ਆ ਜਾ ਵਾ ਕੰਧਾਂ ਦਾ, ਹਨਾ, ਉੱਤੋਂ ਉੱਤੋਂ ਹੀ ਲੰਘੀ ਜਾਂਦੀ ਆ, ਬਾਹਰ ਵਿੱਚ ਦੀ ਲੰਘਣੀ ਐਨ ਸਰੀਰ ਦੇ ਖਹਿ ਖਹਿ ਕੇ ਹਵਾ, ਉਹ ਫਰੀਜ਼ ਹੋ ਜਾਂਦੇ ਨੇ ਸਰੀਰ ਵੀ ਕੀ ਕਰਨ, ਹਨਾ। ਹਵਾ ਠੰਡੀ ਵੀ ਬਹੁਤ ਆ, ਕਿਤੇ ਚੰਗਾ ਹੀ ਮੀਂਹ ਪਿਆ ਲੱਗਦਾ। ਬਾਕੀ ਆ ਇੱਕ ਦੋ ਦਿਨ ਯਾਰ ਮੈਂ ਉੱਦਾਂ ਹੀ ਨਹੀਂ ਵੀਡੀਓ ਪਾ ਹੋਈ, ਤੇ ਵਿੱਚ ਦੀ ਉਹ ਦੂਜੇ ਚੈਨਲ ਨੂੰ ਵੀ ਲੱਗੇ ਹੋਏ ਆ ਖਿੱਚਣ, ਤੇ ਹੁਣ ਮੈਂ ਤਾਂ ਕਹਿ ਕੇ ਥੱਕ ਗਿਆ ਭਾਈ ਸਬਸਕ੍ਰਾਈਬ ਕਰ ਦਿਓ, ਹਨਾ, ਤੇ ਨਹੀਂ ਕਰਨਾ ਤਾਂ ਭਰਾ ਤੁਹਾਡੀ ਮਰਜ਼ੀ ਆ, ਕੋਈ ਚੱਕਰ ਨਹੀਂ, ਚੱਲ ਤਾਂ ਪੈਣਾ ਹੀ ਆ ਫਿਰ ਵੀ, ਹਨਾ। ਪਰ ਆਪਾਂ ਆਏ ਅੱਜ ਤਾਈਂ ਕਿਸੇ ਦਾ ਨਹੀਂ ਹੋਇਆ ਹੈਗਾ ਵੀ ਫੋਨ ਆਇਆ ਤਾਂ ਆਪਾਂ ਚੱਕਿਆ ਨਹੀਂ, ਹਨਾ, ਤੇ ਜਾਂ ਫਿਰ ਆਏ ਆਪਾਂ ਕਿਸੇ ਨੂੰ ਗਲਤ ਬੋਲਿਆ ਜਾਂ ਔਖਾ ਬੋਲਿਆ। ਜਿੰਨਿਆਂ ਬਾਈਆਂ ਨਾਲ ਵੀ ਗੱਲ ਹੋਈ ਆ, ਬਾਈ ਕਹਿੰਦੇ ਵੀ ਜਿਹਨੂੰ ਵੀ ਫੋਨ ਲਾਈਦਾ ਐ ਭੱਜ ਕੇ ਪੈਂਦੇ ਨੇ ਮੂਹਰਿਓਂ, ਤੇ ਆਪਾਂ ਤਾਂ ਫੇਰ ਨਹੀਂ ਇਹੋ ਜਿਹਾ ਮੰਗਿਆ। ਆਪਾਂ ਤਾਂ ਇੱਕ ਵਾਰੀ ਕਿਹਾ ਸੀਗਾ, ਦੋ ਵਾਰੀ ਵੀ ਭਾਈ ਦੂਜਾ ਚੈਨਲ ਵੀ ਸਬਸਕ੍ਰਾਈਬ ਕਰ ਦਿਓ, ਤੁਸੀਂ ਕੀਤਾ ਨਹੀਂ ਤੇ ਭਾਈ ਤੁਹਾਡੀ ਮਰਜ਼ੀ, ਹਨਾ, ਕੋਈ ਚੱਕਰ ਨਹੀਂ, ਚੱਲ ਤਾਂ ਪੈਣਾ ਹੀ ਆ ਭਰਾ ਫਿਰ ਵੀ, ਕੰਮ ਕੋਈ ਵੀ ਨਹੀਂ ਖੜਦਾ ਹੁੰਦਾ, ਪੂਰਾ ਲੇਟ ਚੱਲ ਪਊ, ਜਿੱਥੇ ਛੇਤੀ ਗਰੋ ਕਰਨਾ ਹੀ ਉਹਨੇ ਦੋ ਮਹੀਨੇ ਚਾਰ ਮਹੀਨੇ ਲੈ ਜਾਊਗਾ, ਹੋਰ ਤਾਂ ਕੀ ਹੋ ਜੂ, ਹਨਾ। ਚਲੋ ਮਿਲਦੇ ਹਾਂ ਫਿਰ ਕੱਲ੍ਹ ਨੂੰ ਬਾਈ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।